ਮਿਰੈ ਜਿਸ ਭਾਵ ਤਿਸ ਲੜ ਲੜ ਲਾਏ, ਥਾਨ ਤਨ ਕਰਿਆ ਸਮਾਇ। ਸੋ ਸੇਵਕ ਕਿਰਪਾ ਕਰੀ ਨਿਮਖ ਨਿਮਖ ਜਪ ਨਾਨਕ ਹਰੀ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਇ ਅਹਮੇਵ, ਨਾਨਕ ਪ੍ਰਭ ਸ਼ਰਨਾਗਤੀ। ਕਰ ਪ੍ਰਸਾਦ ਗੁਰਦੇਵ। ਅਸ਼ਟਪਦੀ। ਜਿਹ ਪ੍ਰਸਾਦ ਸ਼ਬਦ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਹ ਪ੍ਰਸਾਦ ਸੁਗੰਧ ਤਨ ਲਾਵੈ, ਤਿਸ ਕੋ ਸਿਮਰਤ ਪਰਮ ਗਤ ਪਾਵੈ। ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੇ ਧਿਆਇ ਸਦਾ ਮਨ ਅੰਦਰ। ਜਿਹ ਪ੍ਰਸਾਦ ਗਏ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ। ਮਿਥਿਆ ਰਾਜਾ ਹਤੀ ਅਸਵ ਬਸਤਰਾ, ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਮਿਥਿਆ ਕਰੋ ਮੋਹ ਅਭਿਮਾਨ, ਮਿਥਿਆ ਪਸ਼ੂ ਪਰ ਕਰਤ ਗੁਮਾਨ। ਅਸਥਿਰ ਭਗਤ ਸਾਧ ਕੀ ਸਰਣ, ਨਾਨਕ ਜਪ ਜਪ ਜੀਵੈ ਹਰਿ ਕੇ ਚਰਨ। ਮਿਥਿਆ ਸਰਵਣ ਪਰ ਨਿੰਦਾ ਸੁਨੇ, ਮਿਥਿਆ ਹਸਤ ਪਰ ਦਰਬ ਬੋਲੇ। ਮਿਥਿਆ ਨੇਤਰ ਪੇਖਤ ਪਰ ਤੈਰ ਪਾਤ, ਮਿਥਿਆ ਰਸਨਾ ਭੋਜਨ ਅਨਸਵਾਦ। ਮਿਥਿਆ ਚਰਨ ਪਰ ਵਿਕਾਰ ਕੋ ਧਾਵੇ, ਮਿਥਿਆ ਮਨ ਪਰ ਲੋਭ ਲੁਭਾਵੇ। ਮਿਥਿਆ ਤਨ ਪਰ ਉਪਕਾਰਾ, ਮਿਥਿਆ ਬਾਸ ਵੇਤ ਵਿਕਾਰਾ। ਬਿਨ ਮੰਗੇ ਮਿਥਿਆ ਸਭ ਭਏ ਸਫਲ ਤੇ ਨਾਨਕ ਹਰ ਨਾਮ ਲਏ। ਤੈਸਾ ਪਵਨ ਤੈਸੀ ਸੁਮਾਟੀ, ਤੈਸਾ ਅੰਮ੍ਰਿਤ ਤੈਸੀ ਕੀ ਖਾਟੀ। ਤੈਸਾ ਮਾਨ ਤੈਸਾ ਅਪਮਾਨ, ਤੈਸਾ ਰੰਕ ਤੈਸਾ ਰਾਜਾਨ। ਜੋ ਵਰਤਾਏ ਸਾਈ ਜੁਗਤ ਨਾਨਕ ਪੁਰਖ ਕਹੀਐ ਜੀਵਨ ਮੁਕਤ। ਸੋਈ ਸੁਨੋ ਪਸ਼ੂ ਆਪਣ ਤਰੰਗ, ਲਖੇ ਨ ਜਾਏ ਪਾਰ ਬ੍ਰਹਮ ਕੇ ਰੰਗ। ਜੈਸੀ ਮਤ ਦੇ ਤੈਸਾ ਪ੍ਰਗਾਸ। ਭਾਲ। ਸ਼ਲੋਕ। ਉਸਤਤ ਕਰੈ ਅਨੇਕ ਜਨ ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ ਬਹੁਤ ਜਨਕ ਪ੍ਰਕਾਰ। ਅਸ਼ਟਪਦੀ। ਕਈ ਕੋਟਿ ਪੁਜਾਰੀ ਕਈ ਕਰਨੇਹਾਰ ਪਛਾਣੈ ਸੋਇ। ਪ੍ਰਭ ਕਾ ਕੀਆ ਜਨ ਮੀਠ ਲਗਾਨਾ। ਜੈਸਾ ਸਾ ਤੈਸਾ ਦ੍ਰਿਸ਼ਟਾਨਾ, ਜਿਸ ਤੇ ਜਿਤ ਸਮਾਇ ਸਮਾਇ। ਹੋਏ ਸੁਖ ਨਿਧਾਨ ਨੋ ਬਨਿਆਏ। ਆਪਸ ਕੋ ਆਪ ਦੀਨੋ ਨਹਾਰ, ਜਾ ਕੇ ਸਿਮਰ ਤਿਸ ਬਲਿਹਾਰ। ਅਸ਼ਟਪਦੀ। ਟੂਟੀ ਗਾਢਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਸਗਲ ਕੀ ਚਿੰਤਾ ਜਿਸ ਮਨ ਮਾਹਿ।
ਧਰਨਾ ਪ੍ਰਦਰਸ਼ਨ ਚੱਲ ਰਿਹਾ, ਸੁਖਮਨੀ ਸਾਹਿਬ ਦੇ ਪਾਠ ਵੀ ਚੱਲ ਰਹੇ ਹੈਗੇ। ਕੱਲ ਮੀਟਿੰਗ ਹੋਈ ਸੀ, ਕੀ ਸਿੱਟਾ ਨਿਕਲਿਆ ਹੈਗਾ?
ਜੇ ਮੀਟਿੰਗ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਜੀ, ਗੱਲ ਉੱਥੇ ਦੀ ਉੱਥੇ ਹੀ ਹੈ। ਤਕਰੀਬਨ ਜੋ ਸਾਡੀ ਮੰਗ ਪਹਿਲਾਂ ਸੀ, ਅੱਜ ਵੀ ਉਹੀ ਮੰਗ ਹੈ। ਜਿੰਨਾ ਚਿਰ 72 ਕਰੋੜ ਦੀ ਬਕਾਇਆ ਰਾਸ਼ੀ ਕਿਸਾਨਾਂ ਦੇ ਖਾਤੇ 'ਚ ਨਹੀਂ ਪੈ ਜਾਂਦੀ, ਅਸੀਂ ਨਹੀਂ ਇੱਥੋਂ ਹਿੱਲਾਂਗੇ। ਧਰਨਾ ਸਾਡਾ ਇਦਾਂ ਹੀ ਅਣਮਿੱਥੇ ਸਮੇਂ ਲਈ ਜਾਰੀ ਰਹੂਗਾ ਜੀ।
ਇੱਕ ਦੂਸਰੀ ਰੋਡ ਜਿਹੜੀ ਚੱਲਦੀ ਹੈਗੀ ਆ, ਉਸ ਨੂੰ ਲੈ ਕੇ ਵੀ ਆਗੂ ਜਿਹੜੇ ਸੀ ਉਹਨਾਂ ਨੇ ਕਿਹਾ ਸੀਗਾ ਵੀ ਰੱਖੜੀ ਤੋਂ ਬਾਅਦ ਉਹਨੂੰ ਬੰਦ ਕਰ ਦਿੱਤਾ। ਕੱਲ ਰੱਖੜੀ ਦਾ ਤਿਉਹਾਰ ਹੈਗਾ।
ਬਿਲਕੁਲ ਜੀ, ਕੱਲ ਤੋਂ ਬਾਅਦ ਪਰਸੋਂ ਨੂੰ ਸਾਡੀ 32 ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੈ। ਮੀਟਿੰਗ ਤੇ ਉਹ ਉਪਰੰਤ ਅਸੀਂ ਉਹ ਰੋਡ ਵੀ ਬਲੌਕ ਕਰਾਂਗੇ ਜੇ ਫੈਸਲਾ ਨਾ ਹੋਇਆ ਤਾਂ। ਉਹ ਰੋਡ ਬਲੌਕ ਕਰਨ ਤੋਂ ਬਾਅਦ ਵੀ ਜੇ ਫੈਸਲਾ ਨਾ ਹੋਇਆ, ਫਿਰ ਅਸੀਂ ਰੇਲਵੇ ਟਰੈਕ ਬੰਦ ਕਰਾਂਗੇ। ਉਸ ਤੋਂ ਬਾਅਦ ਜਿੰਨਾ ਟਾਈਮ ਸਾਡੇ ਖਾਤਿਆਂ 'ਚ 72 ਕਰੋੜ ਨਹੀਂ ਪੈ ਜਾਂਦਾ, ਅਸੀਂ ਨਹੀਂ ਉੱਠਾਂਗੇ ਜੀ।
ਇੱਕ ਸਰਕਾਰ ਵੱਲੋਂ ਕਿਹਾ ਗਿਆ ਸੀ ਜ਼ਮੀਨ ਜਿਹੜੀ ਸੀਗੀ ਇਸ ਮਿੱਲ ਦੀ, ਉਹਨੂੰ ਵੇਚ ਕੇ ਤੁਹਾਡੇ ਜਿਹੜੇ ਖਾਤੇ 'ਚ ਪੈਸੇ।
ਨਹੀਂ, ਦੇਖੋ, ਸਰਕਾਰ ਦੋਗਲੀ ਨੀਤੀ ਅਪਣਾ ਰਹੀ ਹੈ ਜੀ ਇਸ ਮੁੱਦੇ ਤੇ। ਉਹ ਜ਼ਮੀਨ ਦਾ ਸੌਦਾ ਵੀ ਹੋ ਗਿਆ ਸੀਗਾ, ਜੋ ਪਾਰਟੀ ਨੇ ਲੈਣਾ 5 ਕਰੋੜ ਰੁਪਈਆ ਬਿਆਨਾ ਵੀ ਉਹਨਾਂ ਦਾ ਆ ਗਿਆ ਸੀ।
ਉਸ ਤੋਂ ਬਾਅਦ ਸਰਕਾਰ ਨੇ ਲੈਟਰ ਕੱਢਤਾ ਵੀ ਖੁੱਲੀ ਬੋਲੀ ਹੋ ਗਈ ਉਸ ਜ਼ਮੀਨ ਦੀ। ਤੁਸੀਂ ਦੱਸੋ ਬਈ, ਜਿਹੜੀ ਜ਼ਮੀਨ ਦਾ 5 ਕਰੋੜ ਰੁਪਈਆ ਜਿਸ ਬੰਦੇ ਨੇ ਬਿਆਨਾ ਦਿੱਤਾ, ਜਿਹੜੀ ਪਾਰਟੀ ਨੇ, ਉਹ ਕੀ ਗੱਲ ਕੋਰਟ 'ਚ ਜਾ ਕੇ ਸਟੇ ਨਾ ਲਊਗਾ? ਜਦੋਂ ਕੋਰਟ ਦੀ ਸਟੇ ਹੋਊਗੀ ਤਾਂ ਕਿਸਾਨਾਂ ਦਾ ਪੈਸਾ ਤਾਂ ਫੇਰ ਲੰਮ ਗਿਆ, ਕਿੱਥੇ ਜਾਊਗਾ ਸਾਡਾ 24 ਕਰੋੜ? ਹੁਣ ਗੱਲ 24 ਦੀ ਨਹੀਂ, ਹੁਣ 72 ਦੀ ਆ ਜੀ। 72 ਲਵਾਂਗੇ ਤਾਂ ਉੱਠਾਂਗੇ, ਨਹੀਂ ਤਾਂ ਨਹੀਂ ਉੱਠਾਂਗੇ।